ਲੈ ਫਿਰ ਅੱਜ ਲੈ ਹੀ ਆਂਦੇ ਹੀ, ਅੱਜ ਲੈ ਹੀ ਆਂਦਾ ਹੀ ਫਿਰ iphone ਹੈ। ਅੱਜ ਫਿਰ ਉਸਤਾਦ ਉਸਤਾਦ ਫਿਰ ਉਸਤਾਦ ਹੀ ਹੁੰਦੇ ਆ। ਸ਼ਗਿਰਦ ਨੂੰ ਨਾਲੇ ਦਿਖਾਵਾਂਗੇ, ਕਹਿਣਾ iphone ਲੈ ਆਂਦਾ। ਸ਼ਗਿਰਦ ਵੀ ਕਹੂਗਾ ਵੀ ਅੱਜ ਉਸਤਾਦ ਨੇ iphone ਲੈ ਹੀ ਆਂਦਾ। ਫਿਰ ਦਿਖਾਉਂਦੇ ਅੱਜ ਸ਼ਗਿਰਦ ਨੂੰ। ਪਹੁੰਚ ਜਾਈਏ ਬਾਹਰ ਕਰੀ ਘਰੇ ਮਾੜੇ ਆ। ਹਾਂ, ਕਿੱਦਾਂ?
ਹੈਲੋ, ਹਾਂਜੀ ਉਸਤਾਦ ਜੀ।
ਉਹ ਲੈ ਤੇਰੇ ਉਸਤਾਦ ਨੇ iphone ਲੈ ਆਂਦਾ ਹੀ ਨਵਾਂ।
ਉਹ ਲੈ ਸੱਚੀ ਆ ਗਿਆ ਫੇਰ ਮੈਂ ਹੁਣੇ ਆ ਗਿਆ ਬਸ।
ਆਇਆ, ਇੱਧਰ ਹੀ ਆ ਮੈਂ, ਤੂੰ ਕਿੱਥੇ ਆ? ਉਹ ਲੈ ਉਹ ਵੇ ਸਾਹਮਣੇ ਖੜਾ ਤੂੰ ਤਾਂ। ਰੋਕ ਤੇਰੇ ਕੋਲ ਨਾ ਆਵੇ, ਮੈਂ ਸਾਹਮਣੇ ਆ ਗਿਆ ਈ ਤੇਰੇ। ਤੇ ਆ ਲੈ, ਤੂੰ ਤੇ ਸਾਹਮਣੇ ਹੀ ਆ ਖੜਾ, ਮੈਨੂੰ ਪਤਾ ਹੀ ਨਹੀਂ। ਖੋਲ ਲਾ।
ਉਹ ਲੈ ਉਸਤਾਦ ਜੀ, ਲੈ ਲਿਆ ਫੇ iphone. ਤੇ ਉਸਤਾਦ ਜੀ, ਬੜੀ ਖੁਸ਼ੀ ਦੀ ਗੱਲ ਹੋਈ ਯਾਰ, ਤੁਸੀਂ iphone ਲੈ ਲਿਆ। ਦਿਖਾ ਯਾਰ, ਚੱਲ iphone ਤੇ ਦਿਖਾ ਯਾਰ, ਕਿਹੜਾ ਵਾ ਤੇਤੋਂ।
ਓਏ iphone ਤੇ ਤੈਨੂੰ ਪਤਾ ਆ ਵਿਆਹ ਵਾਲਾ iphone ਲਿਆਂਦਾ ਹੀ। ਚੱਲ ਤੈਨੂੰ ਮੈਂ ਘਰੇ ਆ ਕੇ ਦਿਖਾਉਣੇ ਆ ਵਧੀਆ ਤਰ੍ਹਾਂ, ਤੈਨੂੰ ਘਰੇ ਆ ਕੇ ਅਨਬਾਕਸਿੰਗ ਕਰਕੇ ਦਿਖਾਉਣੇ ਆ iphone ਦੀ, ਠੀਕ ਆ? ਟੈਨਸ਼ਨ ਲੈਣੀ ਤੂੰ। ਚੱਲ ਆ ਹੁਣ ਘਰੇ ਤੇ ਚੱਲੀਏ, ਘਰੇ ਆ ਕੇ ਤੈਨੂੰ ਦਿਖਾਉਣੇ ਆ iphone, ਠੀਕ ਆ ਨਾ? ਚਲ ਆ ਫਿਰ ਤੁਰ।
ਉਸਤਾਦ ਦਿਖਾ ਦੇ, ਹੁਣ ਦੰਦੀਆਂ ਵੜਦਾ ਵਾ। iphone ਲੈ ਲਿਆ ਤੇ ਹੁਣ ਤੂੰ ਮਾਣ ਹੀ ਕਰੀ ਜਾਂਦਿਆ ਵਾ। ਸਹੀ ਆ ਭਰਾਵਾ, ਹੁਣ ਸ਼ਾਗਿਰਦ ਨੂੰ ਵੀ ਭੁੱਲ ਜਾਣਾ ਵਾ।
ਆ ਤੇ ਫਿਰ ਆ ਗਿਆ ਈ ਤੇਰਾ ਉਸਤਾਦ ਤੇਰਾ ਆ ਗਿਆ ਈ ਹੁਣ।
ਐ ਹੁਣ iphone ਹੀ ਦੇਖਦੇ ਆ ਹੁਣ ਕਿੱਦਾਂ।
ਉਹ ਘਰੇ ਆ ਖੋਲਣਾ, ਇੱਥੇ ਨਹੀਂ ਓਏ, ਇਹ ਤਾਂ ਮੇਰੇ ਨਾਲ ਲੜਨਾ ਪਈ ਇੱਥੇ, ਤੈਨੂੰ ਦੱਸਦਾ ਹੀ ਮੈਂ।
ਅੱਛਾ ਠੀਕ ਆ ਉਸਤਾਦ ਜੀ।
ਲਾ ਪਹਿਲਾਂ ਉੱਧਰ ਤੁਰਦੇ ਆ।
ਗੱਡੀ ਕਿੰਨੇ ਬੰਦ ਕਰਨੀ ਆ?
ਗੱਡੀ ਮੈਂ ਹੀ ਬੰਦ ਕਰਨੀ, ਹੋਰ ਤੂੰ ਕਰਨੀ ਉੱਤੋਂ ਆਣ ਕੇ।
ਚੱਲ ਆਇਆ ਫੇਰ।
ਚੱਲ ਤੁਰ ਯਾਰ, ਇਹਨੂੰ ਬਾਹਰ ਜਾਣੇ।
ਚੱਲ ਆ।
ਉਹ ਲੈ iphone ਜਿਹਦਾ iphone ਆ ਉਹਨੂੰ ਤੂੰ ਫੜਾਉਣ ਨਹੀਂ ਦਿਆ।
ਉਹ ਆ ਲੈ ਉਸਤਾਦ ਜੀ।
ਹਾਂ ਚੱਲ ਤੁਰ ਫਿਰ, ਵੇਖੀ ਫਿਰ ਤੇਰੇ ਭਰਾ ਨੇ iphone ਸਾਰੇ ਹੀ ਮਾੜੇ ਮੋਟੇ iphone ਲਿਆਈ ਦੇ ਤੈਨੂੰ ਆਹੋ।
ਠੀਕ ਆ,
ਲਾ ਬੇਨੇ ਬਹਿ ਘੜੀ ਬਹਿ।
ਚੱਲ ਬਹਿਨੇ ਆ।
ਇਹ ਹੁਣ ਤੈਨੂੰ ਅਨਬਾਕਸਿੰਗ ਕਰਕੇ, ਉਹ ਇਦਾਂ ਇੰਨੀ ਛੇਤੀ ਥੋੜੀ ਕਰੀਦਾ ਯਾਰ, ਗੁੱਸਾ ਮੰਨ ਜਾਂਦਾ iphone।
ਤਾਂ ਖੋਲ ਕੇ ਤੇ ਦੇਖ ਕਿਹੜਾ ਵਾ।
ਹਾਂ, ਇਹ ਪਹਿਲਾਂ ਇਹਨੂੰ ਆਪਾਂ ਉਹ ਮੰਤਰ ਨਹੀਂ ਪੜਨੇ, ਇਹ ਪਹਿਲਾਂ ਦੂਰੋਂ ਵੇਖ iphone, iphone ਹੀ ਆ ਨਾ।
ਮੰਤਰ ਪੜ੍ਹਨੇ ਆ? ਹਾਂ। ਹੈਗਾ ਤਾਂ iphone ਹੀ ਆ ਹੁਣ।
ਚੱਲ ਯਾਰ ਜਾ, ਉਸਤਾਦ ਆ ਨਾ ਮੈਂ ਤੇਰਾ, ਜਾ ਸ਼ਾਗਿਰਦ ਨੂੰ ਕਿਹਾ ਸੀ, ਜਾ ਓਪਨ ਕਰ।
ਹਾਂ, ਮੈਂ ਕਰ ਲੈਣਾ, ਮੈਨੂੰ ਕੀ।
ਕਰ ਯਾਰ ਓਪਨ ਜਾ।
ਉਹ ਜਾ ਯਾਰ ਉਸਤਾਦ, ਤੂੰ ਆਹ ਕਿਹੜੀ ਗੱਲ ਆ ਯਾਰ, ਸੈਮਸੰਗ ਦਾ ਫੋਨ ਦਿਖਾਤਾ ਤੂੰ, ਕਹਿ ਕੇ iphone.
ਓਏ ਭਰਾਵਾ iphone ਹੀ ਆ ਇਹ, ਇਹ ਸੈਮਸੰਗ ਦਾ iphone ਆ।
ਉਹ ਜਾ ਭਰਾਵਾ, ਇੱਥੇ ਐਪਲ ਵੀ ਹੈ ਨੀ ਗੱਲ।
ਇਹ ਐਪਲ ਯਾਰ ਉੱਥੇ ਮਹਿੰਗੇ ਬੜੇ ਸੀ, ਕਿਲੋ ਉੱਥੋਂ ਮੰਗਾਏ ਆ ਗੇਟ ਤੋਂ।
ਉਹ ਜਾ ਭਰਾਵਾ, ਬੱਸ ਕਰ ਭਰਾਵਾ, ਤੂੰ ਫੋਨ ਨੂੰ ਤੇ ਬਖਸ਼ ਦੇ ਭਰਾਵਾ। ਤੂੰ ਹੁਣ ਫੋਨ ਤੇ ਵੀ ਬੇਇੱਜ਼ਤੀ ਕਰੀ ਜਾਂਦਿਆ ਵਾ।
ਉਹ ਯਾਰ ਦੱਸ ਓਏ, ਤੈਨੂੰ ਮੈਂ ਦੱਸਤਾ ਉਸਤਾਦ ਸਾਹਮਣੇ ਉੱਚੀ ਨਹੀਂ ਬੋਲਣਾ, ਹੌਲੀ ਬੋਲ, ਤੈਨੂੰ ਦੱਸਤਾ ਮੈਂ।
ਉਸਤਾਦ ਜੀ ਭਾਈ ਗਲਤੀ ਹੋ ਗਈ ਉਸਤਾਦ।
ਅਹ ਯਾਰ ਤੈਨੂੰ ਦੱਸਦਾ, ਆ ਵੇ ਆ ਵੇ ਤੇਰਾ ਯਾਰ, ਆ ਕੀ ਆ?
ਇਹ ਫੋਨ ਵਾ,
ਫੋਨ ਆਣਾ, ਠੀਕ ਆ। iphone ਆ ਜਿਹੜਾ, ਉਹ ਕੀ ਹੁੰਦਾ?
ਉਹ ਵੀ ਫੋਨ ਵਾ।
ਫੋਨ ਆਣਾ ਹੈਗਾ ਤੇ ਫੋਨ ਹੀ ਆਣਾ।
ਫੋਨ ਤਾਂ ਹੈਗਾ ਪਰ ਕੁਆਲਿਟੀ ਦੇ ਯਾਰ, ਉਹ ਡੇਢ ਲੱਖ ਦਾ ਤੇ ਕਿੰਨੇ ਦਾ।
ਹਾਂ, ਕੁਆਲਿਟੀ ਨੂੰ ਯਾਰ ਕਿਤੇ ਉਹ ਕੀ ਆਪੇ ਚੱਲ ਜਾਂਦਾ।
ਹੱਦ ਆ ਯਾਰ ਤੇਰੇ ਵਾਲੀ ਯਾਰ, ਹੈਗਾ ਤੇ ਫੋਨ ਹੀ ਆ।
ਫੋਨ ਤਾਂ ਹੈਗਾ ਵਾ ਯਾਰ, ਪਰ ਯਾਰ ਤੂੰ ਝੂਠ ਬੋਲਿਆ ਉਸਤਾਦ ਯਾਰ।
ਹਾਂ
iphone ਦਾ ਡੱਬਾ ਦਿਖਾ ਕੇ ਆ ਦੇਖ, iphone ਦਾ ਬਾਕਸ ਦਿਖਾ ਕੇ ਤੂੰ ਸੈਮਸੰਗ ਦਾ ਦਿਖਾ।
ਯਾਰ, ਇਹ ਇਹ ਜਿਹੜਾ ਫੋਨ ਆ ਨਾ, ਇਹ ਮਹਿੰਗੇ ਫੋਨ ਆ।
ਉਹ ਜਾ, ਸਗੋਂ iphone ਮਹਿੰਗਾ ਵਾ ਭਰਾਵਾ।
ਤੇ iphone ਆ ਇਹ। ਓਏ ਸੇਬ ਯਾਰ, ਸੇਬ ਆਉਂਦੇ ਕਿਲੋ ਮੰਗਾਏ ਆ ਗੇਟ ਤੋਂ।
ਕਿੱਥੇ iphone ਯਾਰ? ਉਹ ਉਹ ਜਾ ਭਰਾ, ਕਿਲੋ ਫੇਰ ਇੱਥੇ ਲੱਗਣੇ ਕਿੱਦਾਂ ਵਾ?
ਯਾਰ ਦੱਸ ਯਾਰ, ਉਹ ਯਾਰ ਸਤਾਰ ਆ ਤੇਰਾ ਲਾ ਦੇਣੇ ਆ।
ਉਹ ਜਾ ਭ- ਯਾਰ ਬੱਸ ਕਰ ਯਾਰ, ਬੱਸ ਕਰ।
ਤੈਨੂੰ ਮੈਂ ਦੱਸਦਾ ਇੱਕ ਵਾਰੀ, ਇੱਕ ਵਾਰੀ ਸਤਾਰ ਮੈਂ ਲਿਆਂਦਾ ਐਂਡਰੋਇਡ ਫੋਨ, ਮੈਂ ਰਾਤੋਂ ਰਾਤੀ ਮੋਡੀਫਾਈ ਕਰਕੇ ਨਾ ਉਹਨੂੰ iphone ਬਣਾਤਾ।
ਹਾਂ। ਹੂੰ। ਉਹ ਜਾ ਭਰਾ, ਉਹ ਤੂੰ ਕਿੱਦਾਂ ਬਣਾਇਆ ਦੱਸ?
ਇਹੋ ਹੀ ਤੇ- ਇਹੋ ਤਰੀਕੇ ਆ ਨਾ, ਪਲਾਨ ਥੋੜੀ ਦੱਸਣੇ ਆ।
ਮੈਨੂੰ ਨਹੀਂ ਦੱਸਣੇ ਤਾਂ ਹੋਰ ਕਿਹਨੂੰ ਦੱਸਣੇ ਆ?
ਤੈਨੂੰ ਨਹੀਂ ਦੱਸਣੇ ਪਲਾਨ ਯਾਰ। ਇਹ ਪਲਾਨ ਇਹ ਪਲਾਨ ਨਹੀਂ ਦੱਸੀ ਦੇ ਕਿਸੇ ਨੂੰ। ਇਹ ਪਲਾਨ ਤਾਂ ਹੁੰਦੇ ਆ, ਬੜੀ ਦੂਰੋਂ ਲਿਆਂਦੇ ਇਹ ਪਲਾਨ।
ਉਹ ਜਾ ਉਹ ਜਾ ਬਸ ਕਰ ਯਾਰ, ਮੈਨੂੰ ਤੇ ਦੱਸ ਦਿਆ ਕਰ ਯਾਰ।
ਉਹ ਯਾਰ ਓਏ, ਤੈਨੂੰ ਮੈਂ ਦੱਸਤਾ ਈ ਸ਼ਾਗਿਰਦ, ਹੁਣ ਤੇਰੇ ਚੰਡਾਂ ਵੱਜਣੀਆਂ ਈ। ਤੂੰ ਗੱਲ ਬਾਹ ਮੇਰੀ ਟੋਕਣੀ ਨੀ ਗੀ, ਠੀਕ ਆ? ਮੈਂ ਨਾ
ਉਹ ਚੱਲ ਠੀਕ ਆ ਉਸਤਾਦ, ਨਹੀਂ ਟੋਕ।
ਹਾਂ।
ਉਸਤਾਦ ਯਾਰ, ਮੈਂ YouTube ਤੇ ਵੀਡੀਓ ਦੇਖੀ ਸੀਗੀ ਕਿ iphone ਥੱਲੇ ਸੁੱਟਦੇ ਆ ਤੇ ਟੁੱਟਦਾ ਨਹੀਂਗਾ, ਇਹਨੂੰ ਵੀ ਸੁੱਟ ਕੇ ਦਿਖਾ ਯਾਰ।
ਉਹ ਯਾਰ ਤੇਰਾ ਦਿਮਾਗ ਖਰਾਬ ਆ ਓਏ, ਮੈਂ ਸੁੱਟਾਂ ਇੰਨਾ ਮਹਿੰਗਾ ਫੋਨ? ਇਹ ਫੋਨ ਗੁੱਸਾ ਕਰ ਜਾਂਦੇ ਹੁੰਦੇ ਆ।
ਉਹ ਜਾ ਭਰਾ, ਬੱਸ ਕਰ।
ਓਏ ਯਾਰ ਮੇਰੀ ਗੱਲ ਸੁਣ, ਇਹ ਮਸ਼ੀਨਰੀ ਹੁੰਦੀ ਆ, ਠੀਕ ਆ? ਇਹ ਗੁੱਸਾ ਕਰ ਜਾਂਦੀ ਆ।
ਉਹ ਮਸ਼ੀਨੀ ਇਹ ਕਾਹਦੀ ਆ? ਇਹ ਤੇ ਤੂੰ ਬਹਿ ਕੇ ਖੰਡ ਲੈਣ ਜਾਣਾ ਵਾ?
ਉਹ ਯਾਰ ਗੱਲ ਨਹੀਂ ਸਮਝਦਾ ਯਾਰ ਉਸਤਾਦ ਤੂੰ।
ਅੱਛਾ ਚੱਲ ਤੂੰ ਇਹ ਦੱਸ, ਸਾਰੀਆਂ ਆਪਾਂ ਗੱਲਾਂ ਛੱਡਦੇ ਆ, ਚੱਲ ਇਹ ਤੂੰ ਲਿਆਂਦਾ ਕਿੰਨੇ ਦਾ ਇਹ ਦੱਸ।
ਇਹ ਯਾਰ ਮੈਂ ਲਿਆਂਦਾ ਈ, ਤੈਨੂੰ ਮੈਂ ਦੱਸਾਂ, ਚੌਵੀ ਪਲੱਸ ਕਰਕੇ ਪਲੱਸ ਕਰਕੇ।
ਸੱਚੀ ਸੱਚ ਦੱਸਣਾ ਪਰ ਗੱਪ ਨਹੀਂ ਮਾਰਨੀ।
ਹਾਂ, ਸੱਚ ਸੱਚ ਦੱਸੂਗਾ ਯਾਰ, ਇਹ ਲਿਆਂਦਾ ਮੈਂ ਡੇਢ ਲੱਖ।
ਉਹ ਜਾ ਮਾਰ, ਫੇਰ ਗੱਪ ਮਾਰਦਾ ਯਾਰ ਤੂੰ।
ਮੇਰੀ ਗੱਲ ਸੁਣ, ਇਹ ਲਿਆਂਦਾ ਮੈਂ ਡੇਢ ਲੱਖ ਦਾ, ਡੇਢ ਸੌ ਦੇ ਸੇਬ ਉਹ ਹੁੰਦੇ ਪਏ ਆ।
ਹਾਂ। ਉਹ ਜਾ ਯਾਰ ਬੱਸ ਕਰ ਭਰਾਵਾ, ਕਾਹਤੋਂ ਗੱਪ ਮਾਰਦਾ ਮੈਂ ਇੰਨੀ? ਬਖਸ਼ ਦੇ ਭਰਾਵਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਇਹ ਤੂੰ ਤੂੰ ਕੀ ਕਹਿਣਾ iphone?
ਮੈਂ iphone ਮੰਨਦਾ ਹੀ ਨਹੀਂ ਇਹਨੂੰ।
ਉਹ ਇਹ ਨਵਾਂ ਮਾਡਲ ਆਇਆ ਵਾ ਜੇ ਫੋਨ, ਉਹ iphone ਆ, ਇਹ ਜੇ ਫੋਨ ਆ।
ਜਾ ਯਾਰ।
ਹੱਦ ਆ ਯਾਰ, ਇਹ ਜੇ ਫੋਨ ਆ, ਇਹ ਘੁੰਮਣ ਸਾਹਿਬ ਨੇ ਕੱਢਿਆ ਨਵਾਂ ਫੋਨ ਆ
ਉਹ ਜਾ ਭਰਾਵਾ, ਭਰਾਵਾ ਤੇ ਜੋ ਕੰਪਨੀ ਵਾਲਿਆਂ ਨੇ ਵੀ ਤੈਨੂੰ ਭਰਾਵਾ ਛੱਡਣਾ ਨੀਗਾ ਭਰਾ, ਛੱਡ ਦੇ ਭਰਾਵਾ, ਇੰਨਾ ਨਾ ਗੱਪ ਮਾਰਿਆ ਕਰ। ਤੈਨੂੰ ਭਰਾਵਾ ਕੰਪਨੀ ਵਾਲਿਆਂ ਨੇ ਫੜ ਕੇ ਕੁੱਟ ਦੇਣਾ ਵਾ।
ਕੰਪਨੀ। ਉਹ ਯਾਰ ਤੂੰ ਸ਼ਾਗਿਰਦ ਕਿੱਦਾਂ ਦਾ ਓਏ, ਮੈਂ ਤਾਂ ਤੂੰ ਚੰਡਾ ਖਾ ਕੇ ਜਾਣਾ ਓਏ। ਟੋਕਿਆ ਨਾ ਕਰ, ਤੈਨੂੰ ਮੈਂ ਦੱਸਤਾ ਈ।
ਯਾਰ ਟੋਕਣਾ ਕੀ, ਤੇਰੀਆਂ ਤੇ ਗੱਲਾਂ ਹੀ ਏਦਾਂ ਦੀਆਂ ਵਾ, ਟੋਕਣ ਵਾਲੀਆਂ ਹੀ ਆ।
ਚੱਲ ਓਏ ਤਿੱਤਰ ਹੋ ਜਾ, ਚੱਲ ਤਿੱਤਰ ਹੋ ਜਾ। ਤੂੰ ਨੀ ਤੂੰ ਨੀ ਫੜ ਸਕਦਾ ਮੇਰਾ ਫੋਨ ਓਏ।
ਉਹ ਤੂੰ ਮੇਰੇ ਚਪੇੜਾਂ ਮਾਰੀਆਂ, ਚਪੇੜਾਂ ਕਿੱਦਾਂ ਮਾਰੀਆਂ?
ਬਾਜਾ ਚਪੇੜਾਂ ਮੂੰਹ ਆ। ਆਹੋ iphone iphone ਲੱਗਾ ਵਾ। ਚੱਲ ਕੋਈ ਨੀ, ਲਿਆਂਦਾ ਤੇ ਆਪਾਂ ਡੇਢ ਸੌ ਡੂਢ ਸੌ ਦਾ ਹੀ ਆ, ਡੇਢ ਸੌ ਦੋ ਸੌ ਦਾ ਤੇ ਆ ਹੀ ਗਿਆ ਵਾ। ਤੇ ਅੱਧਾ ਕੁ ਕਿੱਲੋ ਸੇਬ ਘਰ ਦੇ ਨੇ ਮੰਗਾਏ ਪੈਸਿਆਂ ਵਾਸਤੇ। ਚੱਲ ਗੱਪ ਹੀ ਆ ਮਾਰਤੀ ਆ, ਸ਼ਾਗਿਰਦ ਸਾਹਮਣੇ ਗੱਪਾਂ ਮਾਰਨੀਆਂ, ਹੋਰ ਉਸਤਾਦਾਂ ਸਾਹਮਣੇ ਥੋੜੀ ਚੱਲਦੀਆਂ ਵਾ। ਉਸਤਾਦ ਤਾਂ ਉਸਤਾਦ ਹੀ ਹੁੰਦੇ ਆ।
ਪਾ ਗੱਪਾ ਮਾਰ ਕੇ ਆ ਗਿਆ।
ਹਾਂ ਹਾਂ, ਆ ਗਿਆ ਈ ਤੇਰਾ ਭਰਾ ਫਿਰ। ਇੱਧਰ ਗੱਲ ਸੁਣ, ਗੱਲ ਪਤਾ ਕੀ ਓ? ਕੱਪਾ ਤੇ ਮੈਂ ਮਾਰ ਲੀਆਂ ਈ। ਆ ਫੜ ਫੋਨ ਤੇ ਤੂੰ ਲੈਣ ਯਾਰੇ, ਤੂੰ ਖੇਡ ਆਰਾਮ ਨਾਲ, ਆਨੰਦ ਲੈ।
ਆ ਟੁੱਟਾ।
ਚਿੱਟਾ ਨੀ ਗਾ, iphone ਆ। ਉਹ ਮੈਂ ਇਹਨੂੰ ਡੇਢ ਲੱਖ ਦਾ ਬਣਾਇਆ ਅੱਗੇ ਪੰਦਰਾਂ ਮਿੰਟ ਪਹਿਲਾਂ।
ਆ ਦੇਖ ਟੁੱਟਾ। ਆ ਟੁੱਟਾ ਪਿਆ।
ਉਹ ਪੰਦਰਾਂ ਮਿੰਟ ਪਹਿਲਾਂ ਮੈਂ ਇਹਨੂੰ iphone ਬਣਾਇਆ ਵਾ ਡੇਢ ਲੱਖ ਦਾ।
ਆ ਦੇਖ।
ਚੱਲ ਤੂੰ ਕਾਕੇ ਖੇਡ ਜਾ ਕੇ, ਲੈ ਆਨੰਦ ਜਾ।
ਫੋਨ ਵੀ ਟੁੱਟਾ, ਚੀਜ਼ੀ ਵੀ ਮਿਲੀ ਨਹੀਂ ਲੈ ਕੇ ਆਇਆ।